ਇੱਕ ਗੱਲ ਬੜੀ ਕਲੀਅਰ ਹੈ, ਆਮ ਅਸੀਂ ਕਈ ਥਾਵਾਂ ਤੇ ਇਸ਼ਤਿਹਾਰਾਂ ਉੱਤੇ ਜਾਂ ਕਈ ਰੋਸ ਮਾਰਚ ਲਈ ਜਿਹੜੇ ਮਾਟੋ ਵਰਤੇ ਜਾਂਦੇ ਉਹਨਾਂ ਉੱਤੇ ਇੱਕ ਗੱਲ ਲਿਖੀ ਹੁੰਦੀ ਹੈ ਕਿ ਜੂਨ ਚੁਰਾਸੀ ਨਾ ਭੁੱਲੇ ਹਾਂ ਤੇ ਨਾ ਹੀ ਭੁੱਲਾਂਗੇ, ਨਾ ਭੁੱਲਣ ਯੋਗ ਨਾ ਬਖਸ਼ਣ ਯੋਗ। ਹੁਣ ਕੋਈ ਸ਼ੱਕ ਨਹੀਂ, ਸਿੱਖ ਦੇ ਜਿਹੜਾ ਵੀ ਗੁਰੂ ਘਰ ਨਾਲ ਜੁੜਿਆ, ਜਿਹਦੇ ਅੰਦਰ ਵੀ ਕੌਮੀਅਤ ਹੈ, ਜਿਹਦੇ ਅੰਦਰ ਵੀ ਸਿੱਖੀ ਦੇ ਪ੍ਰਤੀ ਪਿਆਰ ਹੈ, ਕੋਈ ਸਿੱਖ ਨਾ ਜੂਨ ਚੁਰਾਸੀ ਅੱਜ ਤੱਕ ਭੁੱਲਿਆ ਤੇ ਨਾ ਉਹ ਭੁੱਲੇਗਾ। ਪਰ ਚੇਤੇ ਰੱਖਿਓ, ਸਮੇਂ-ਸਮੇਂ ਤੇ ਸਰਕਾਰਾਂ ਨੇ ਇਹਦੇ ਲਈ ਬੜੀਆਂ ਕੋਸ਼ਿਸ਼ਾਂ ਕੀਤੀਆਂ ਨੇ। ਆ ਤੁਸੀਂ ਪਿਆਰ ਵਾਲੇ ਜੁੜ ਕੇ ਬੈਠੇ ਹੋ, ਜਿਨ੍ਹਾਂ ਦੇ ਅੰਦਰ ਦਰਦ ਹੈ, ਜਿਨ੍ਹਾਂ ਦੇ ਅੰਦਰ ਪਿਆਰ ਹੈ ਗੁਰੂ ਦੇ ਪ੍ਰਤੀ। ਨਹੀਂ ਤੇ ਬਹੁਤਾਤ ਦੇਖੋ ਅਸੀਂ ਅੱਜ ਭੁੱਲ ਰਹੇ ਹਾਂ ਔਰ ਸਾਨੂੰ ਭੁਲਾਇਆ ਜਾ ਰਿਹਾ ਹੈ। ਉਹਨਾਂ ਨੇ ਇੱਕ ਪਾਸੇ ਜੋ ਏਡੇ ਵੱਡੇ ਘੱਲੂਘਾਰੇ ਹੋਏ, ਏਡੀ ਵੱਡੀ ਪੱਧਰ ਤੇ ਜੋ ਸਿੱਖਾਂ ਦੇ ਨਾਲ ਵਧੀਕੀਆਂ ਹੋਈਆਂ, ਉਹ ਅਸੀਂ ਭੁੱਲ ਜਾਈਏ ਤੇ ਉਹਦੇ ਪੈਰਲਲ ਉਹਨਾਂ ਨੇ ਸਾਨੂੰ ਬੜਾ ਕੁਝ ਇਹੋ ਜਿਹਾ ਸਾਡੇ ਅੱਗੇ ਪਰੋਸਿਆ ਕਿ ਇਹ ਜਿਹੜੇ ਨੌਜਵਾਨ ਹੈ ਇਹ ਚੁਰਾਸੀ ਭੁੱਲ ਜਾਣ। ਤੁਹਾਡੇ ਨਾਲ ਪਿਛੋਕੜ ਵਿੱਚ ਕੀ ਹੋਇਆ, ਤੁਹਾਡੇ ਨਾਲ ਇਤਿਹਾਸ ਵਿੱਚ ਕੀ ਹੋਇਆ, ਇਹ ਤੁਸੀਂ ਭੁੱਲ ਜਾਓ। ਇਹਦੇ ਲਈ ਸਮੇਂ-ਸਮੇਂ ਤੇ ਸਰਕਾਰਾਂ ਇਹ ਯਤਨ ਕਰਦੀਆਂ ਰਹਿੰਦੀਆਂ ਨੇ। ਪੰਜਾਬ ਦੇ ਅੰਦਰ ਕਦੇ ਕੋਈ ਰੰਗਾ ਰੰਗ ਪ੍ਰੋਗਰਾਮ ਦੇ ਨਾਂ ਤੇ ਗੀਤਾਂ ਗਾਣਿਆਂ ਦੇ ਰਾਹੀਂ, ਫਿਲਮਾਂ ਦੇ ਰਾਹੀਂ ਅੱਜ ਦੇ ਨੌਜਵਾਨ ਨੂੰ ਸਿੱਖੀ ਨਾਲੋਂ ਤੋੜਿਆ ਜਾ ਰਿਹਾ। ਉਹਨਾਂ ਕਿਹਾ ਕੋਈ ਗੱਲ ਨਹੀਂ, ਤੁਸੀਂ ਨਾ ਭੁੱਲੋ, ਅਸੀਂ ਤੁਹਾਡੇ ਅੰਦਰੋਂ ਸਿੱਖੀ ਦਾ ਪਿਆਰ ਹੀ ਖਤਮ ਕਰ ਦਿਆਂਗੇ, ਕਿਉਂਕਿ ਚੁਰਾਸੀ ਯਾਦ ਉਹ ਰੱਖੂਗਾ ਜਿਹਦੇ ਅੰਦਰ ਸਿੱਖੀ ਦੇ ਪ੍ਰਤੀ ਪਿਆਰ ਹੈ। ਗੱਲ ਨੋਟ ਕਰਿਓ ਜੀ, ਇਹ ਘੱਲੂਘਾਰਾ ਯਾਦ ਉਹਨੂੰ ਰਹੇਗਾ, ਇਹ ਸਰਕਾਰ ਦੀਆਂ ਵਧੀਕੀਆਂ ਉਹਨੂੰ ਯਾਦ ਰਹਿਣਗੀਆਂ, ਹਰਿਮੰਦਰ ਸਾਹਿਬ ਤੇ ਅਕਾਲ ਤਖਤ ਤੇ ਚੜ੍ਹੇ ਹੋਏ ਟੈਂਕ ਉਹਨੂੰ ਯਾਦ ਰਹਿਣਗੇ ਜਿਹਦੇ ਅੰਦਰ ਸਿੱਖੀ ਦੇ ਪ੍ਰਤੀ ਪਿਆਰ ਹੋਏਗਾ, ਜਿਹਦੇ ਅੰਦਰ ਗੁਰੂ ਦੇ ਪ੍ਰਤੀ ਪਿਆਰ ਹੋਏਗਾ, ਸਿੱਖੀ ਦਾ ਦਰਦ ਹੋਏਗਾ। ਜਿਹਨੂੰ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨਾਲ ਪਿਆਰ ਹੋਏਗਾ, ਉਹ ਹਰ ਹਿਰਦਾ ਇਸ ਘਟਨਾਕ੍ਰਮ ਨੂੰ ਯਾਦ ਰੱਖੇਗਾ।
ਪਰ ਅਗਲਿਆਂ ਨੇ ਕਿਹਾ, ਅਸੀਂ ਤੁਹਾਡੇ ਅੰਦਰੋਂ ਸਿੱਖੀ ਦਾ ਪਿਆਰ ਹੀ ਖਤਮ ਕਰ ਦਿਆਂਗੇ, ਅਸੀਂ ਪੰਜਾਬ 'ਚ ਲੱਚਰਤਾ ਹੀ ਇੰਨੀ ਕੁ ਵਧਾ ਦਿਆਂਗੇ ਵੀ ਤੁਹਾਨੂੰ ਸਿੱਖੀ ਨਾਲ ਪਿਆਰ ਹੀ ਨਹੀਂ ਰਹੇਗਾ। ਅਸੀਂ ਪੰਜਾਬ ਵਿੱਚ ਡੇਰਾਵਾਦ ਹੀ ਇੰਨਾ ਕਰ ਦਿਆਂਗੇ ਵੀ ਤੁਹਾਡਾ ਗੁਰੂ ਗ੍ਰੰਥ ਸਾਹਿਬ ਨਾਲ ਕੋਈ ਪਿਆਰ ਹੀ ਨਹੀਂ ਰਹੇਗਾ। ਅਸੀਂ ਪਖੰਡ ਹੀ ਇੰਨਾ ਕੁ ਚਲਾ ਦਿਆਂਗੇ, ਤੁਹਾਨੂੰ ਇੰਨੇ ਕੁ ਭੰਬਲ ਭੂਸਿਆਂ ਵਿੱਚ ਪਾ ਦਿਆਂਗੇ ਵੀ ਤੁਹਾਨੂੰ ਪਤਾ ਹੀ ਨਹੀਂ ਲੱਗੇਗਾ ਸਾਡੇ ਨਾਲ ਹੋਇਆ ਕੀ। ਤੇ ਅੱਜ ਆਪਾਂ ਦੇਖ ਰਹੇ ਹਾਂ, ਸਾਰੇ ਵਰਤਾਰੇ ਵਰਤ ਰਹੇ ਆ।